ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਾਹਪੁਰ ਜਾਜਨ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ, ਤੇ ਅੱਜ ਜਿਹੜੀ ਆ ਇੱਕ ਝੋਟੀ ਵੀਰ ਜੀ ਹੁਣਾਂ ਨੇ ਵਿਕਾਊ ਕਰਨੀ ਆ ਤੇ ਦੋ ਬੱਕਰੀਆਂ ਵਾ ਜਿਹੜੀਆਂ ਕਹਿੰਦੇ ਆ ਵੀ ਵੇਚ ਦੇਣੀਆਂ, ਦੋਵੇਂ ਸੂਣ ਵਾਲੀਆਂ ਵਾ। ਇਹਨਾਂ ਬਾਰੇ ਵੀ ਤੁਹਾਨੂੰ ਹੁਣੇ ਦੱਸ ਦਾਂਗੇ, ਜਿਹੜੇ ਵੀ ਸ਼ੌਕੀਨ ਆ ਬੱਕਰੀਆਂ ਦੇ ਵੀ। ਆਹ ਦੋ ਬੱਕਰੀਆਂ ਵੀ ਕਹਿੰਦੇ ਅੱਜ ਵੇਚ ਦੇਣੀਆਂ ਵਾ, ਘਰ ਦੇ ਹੀ ਪਸ਼ੂ ਆ ਜਿਹੜੇ ਸਾਰੇ ਵੀਰ ਜੀ ਹੁਣਾਂ ਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵਧੀਆ ਜੀ। ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਸੋਨੂ ਜੀ।
ਹਾਂਜੀ।
ਪਿੰਡ ਸ਼ਾਹਪੁਰ ਜਾਜਨ ਤੇ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਜੀ।
ਤਹਿਸੀਲ ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਫੋਨ ਨੰਬਰ ਇੱਕ ਵਾਰੀ ਬੋਲ ਦਿਓ ਆਪਣਾ।
ਫੋਨ ਨੰਬਰ ਹੈਗਾ ਜੀ 84270 21734।
ਹਾਂਜੀ। ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ ਹਾਂਜੀ, ਘਰ ਦੇ ਪਸ਼ੂ ਭਾਜੀ।
ਠੀਕ ਹੈ।
ਬਾਕੀ ਇਹ ਵੀ ਆਹ ਦੋ ਪਸ਼ੂ ਆਪਾਂ ਲਿਆਂਦੇ ਆ ਹੁਣ ਉੱਥੋਂ ਲਾਂਭੋਂ।
ਅੱਛਾ।
ਹਰਿਆਣੇ ਚੋਂ ਲਿਆਂਦੀਆਂ ਦੋ ਮੱਝਾਂ।
ਠੀਕ।
ਇਸ ਕਰਕੇ ਸਾਡੇ ਕੋਲ ਦੁੱਧ ਹੁਣ ਥੋੜਾ ਹੈਗਾ ਵਾ।
ਅੱਛਾ।
ਅਸੀਂ ਕਿਹਾ ਵੀ ਚਲੋ ਇਹ ਸੇਲ ਕਰ ਦਿੰਦੇ ਆ ਪਸ਼ੂ, ਬਾਕੀ ਇੱਕ ਗਾਂ ਵੀ ਲਿਆਂਦੀ, ਇਹਦਾ ਕਰਕੇ ਆਪਾਂ ਸੇਲ ਕਰਨੀ ਆ।
ਠੀਕ ਹੈ।
ਤੇ ਅਸੀਂ ਕਿਹਾ ਫੇਰ ਜਦੋਂ ਮਤਲਬ ਵੀ ਆਪਾਂ ਲੋੜ ਹੋਏਗੀ ਤੇ ਲੈ ਆਵਾਂਗੇ। ਹਾਂਜੀ।
ਅੱਛਾ, ਉਹ ਜਿਹੜੀਆਂ ਹੁਣ ਇਹ ਤਿਆਰ ਹੋਈ ਆ, ਤੁਹਾਡਾ ਇਰਾਦਾ ਫਿਰ ਇੱਕ ਹੌਲੀ ਕਰ ਦਈਏ ਵਿੱਚੋਂ?
ਹਾਂਜੀ ਹਾਂਜੀ।
ਠੀਕ ਆ, ਉਸ ਤਰ੍ਹਾਂ ਦੁੱਧ ਦਾ ਕੰਮ ਹੈ ਆਪਣਾ?
ਹਾਂਜੀ ਹਾਂਜੀ, ਦੁੱਧ ਦਾ ਕੰਮ।
ਠੀਕ ਹੈ ਜੀ। ਤੇ ਦੋ ਬੱਕਰੀਆਂ ਵੇਚ ਦੇਣੀਆਂ ਅੱਜ?
ਬਾਕੀ ਇਹ ਭਾਜੀ ਘਰ ਦੀ ਮਤਲਬ ਵੀ ਮੱਝ ਤਿਆਰ ਆ, ਆਪਾਂ ਦੋ ਸੂਏ ਚੋਈ ਆ।
ਅੱਛਾ, ਦੋ ਸੂਏ ਘਰੇ ਚੋਏ ਆ, ਹੁਣ ਤੀਸਰਾ ਸੂਣਾ ਇਹਨੇ।
ਹਾਂਜੀ, ਤੀਸਰਾ ਸੂਆ ਸੂਣਾ ਵਾ।
ਠੀਕ ਹੈ।
ਬਾਕੀ 12 ਕੁ ਲੀਟਰ ਦੁੱਧ ਦੀ ਕਪੈਸਿਟੀ ਹੈਗੀ ਇਹਦੀ।
ਅੱਛਾ, 12 ਲੀਟਰ ਦੁੱਧ ਜਿਹੜਾ ਤੁਸੀਂ ਚੋਇਆ।
ਇਹਦਾ ਹਵਾਨਾ ਅੱਡਰ ਥੋੜਾ ਟਾਈਟ ਆ।
ਠੀਕ ਹੈ।
ਬਾਕੀ ਇਹ ਵੀ ਦੁੱਧ ਪੂਰਾ, ਬਾਕੀ ਇਹ ਵੀ ਹੈ ਵੀ ਸੀਲ, ਕੋਈ ਬੱਚਾ ਮਰ ਜੇ, ਕੋਈ ਗੱਲ ਨਹੀਂ, ਮਤਲਬ ਵੀ ਤੁਹਾਡੇ ਤੇ ਮਿਲ ਜਾਂਦੀ ਹੈ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਤੇ ਟਾਈਮ ਕਿੰਨਾ ਕੁ ਵੀਰ ਜੀ ਲਾ ਜੂਗੀ ਇਹ?
ਇਹ ਭਾਜੀ 17 ਤਰੀਕ ਤੇ ਇਹਦੇ ਦਿਨ ਪੂਰੇ ਹੁੰਦੇ ਆ।
ਅੱਛਾ।
ਬਾਕੀ ਜੇ ਉੱਤੇ ਲੈ ਜੇ ਅੱਗੇ ਜੋ ਇਹਦੇ ਵਿੱਚ ਆ ਕਿਸਮਤ ਇਹਦੀ।
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਹੈਗੀ ਪੂਰੀ ਕਾਲੀ ਆ।
ਪੂਰੀ ਜੈਡ ਬਲੈਕ ਭਾਜੀ।
ਤੇ ਉਸ ਤਰ੍ਹਾਂ ਵੀ ਚਲੋ ਸਾਂਭੀ ਸੁੰਭੀ ਚੰਗੀ ਆ ਜਿਹੜੀ।
ਹਾਂਜੀ ਹਾਂਜੀ। ਬਾਕੀ ਸੈਲਡ ਤੇ ਚੱਲਣ ਡਈ ਆ, ਬਸ ਤੁਹਾਨੂੰ ਪਤਾ ਜਿਹੜਾ ਸੁੱਕੇ ਮਤਲਬ ਵੀ ਪੱਠੇ ਤੇ ਪਲਦਾ ਡੰਗਰ ਦੁੱਧ ਹਮੇਸ਼ਾ ਵੱਧ ਕੱਢਦਾ।
ਪੂਰੀ ਰਾਜੀ ਰੂਜੀ ਆ ਜਿਹੜੀ। ਘਰ ਦੀ ਮੱਝ ਆ ਜਿਹੜੀ, ਦੋ ਸੂਏ ਕਹਿੰਦੇ ਅੱਗੇ ਚੋਏ ਆ। ਬਾਕੀ ਇੱਧਰ ਵੀ ਜਿਸ ਤਰ੍ਹਾਂ ਝੋਟੀਆਂ ਤਿਆਰ ਕਰਨ ਦੇ ਵੀਰ ਜੀ ਹੁਣੀ ਕੱਟੀਆਂ। ਬਾਕੀ ਕੰਪੈਕਟ ਜਿਹਾ ਹਵਾਨਾ ਤਿਆਰ ਕਰਨਾ ਇਹਨੇ।
ਬਸ ਬਾਹਰ ਥੋੜੀ ਨਾ ਜਾਣਾ।
ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਹਾਂ, ਦੇਖ ਸਕਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਭਾਜੀ ਇਹਦੇ ਕਰਦੇ ਆ ਆਪਾਂ, ਵੈਸੇ ਤੇ ਲੱਖ ਲੱਖ ਦੀਆਂ ਵਿਕਣ ਡੀਆਂ, ਤੁਹਾਨੂੰ ਪਤਾ ਮੱਝਾਂ।
ਹਾਂਜੀ ਹਾਂਜੀ।
ਤੇ ਬਾਕੀ ਪਰ ਅਸੀਂ ਚਲੋ ਘਰ ਦੀ ਅਸੀਂ ਦੋ ਸੂਏ ਚੋਈ ਵੀ ਹੈਗੀ ਆ।
ਹਾਂਜੀ।
ਤੇ ਇਹਦਾ ਮੁੱਲ 85,000 ਜੇ।
ਅੱਛਾ।
ਤੇ ਬਾਕੀ ਛੋਟ ਛਾਟ ਕਰ ਦਾਂਗੇ।
ਕਿੰਨੇ ਦੀ? ਜੈਸ ਨੋ, ਬਿਲਕੁਲ ਦੱਸ ਦਿਓ ਜੈਸ ਨੋ, ਜਿੱਥੇ ਐਂਡ ਹੀ ਜਿੱਥੋਂ ਬਸ 200 ਛੋਟ ਹੀ ਹੋਵੇ।
80 ਦੀ ਕਰ ਦਈਏ। ਚਲੋ ਪੂਰੇ 75 ਦੀ ਦੇ ਦਾਂਗੇ।
ਅੱਛਾ, 75,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬੱਕਰੀਆਂ ਵਿਖਾ ਦਈਏ ਫਿਰ ਆਪਾਂ।
ਹਾਂਜੀ, ਬੱਕਰੀਆਂ ਬਾਕੀ ਮੈਂ ਵੇਖ ਲਓ ਇੱਕ ਵਾਰੀ ਫੇਰ ਦੁਬਾਰਾ।
ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ। ਉਸ ਤਰ੍ਹਾਂ ਇਹ ਕਿ ਕੱਦ ਕਾਠ ਵੀ ਚੰਗਾ ਤੇ ਸਾਂਭੀ ਸੁੰਭੀ ਵੀ ਚੰਗੀ ਆ, ਤੇ 75,000 ਦੀ ਵੀਰ ਜੀ ਨੇ ਕਹਿੰਦੇ ਕਿ ਜਿਹੜੀ ਦੇ ਦਿਆਂਗੇ।
ਫੜ ਕੇ ਬੰਨਣਾ ਵਾ। ਭਰਾ ਬੱਕਰੀ ਫੜ ਕੇ ਬੰਨਣਾ ਹੈ।
ਆਹ ਦੋ ਬੱਕਰੀਆਂ ਜੇ, ਦੋਵੇਂ ਸੂਣ ਵਾਲੀਆਂ ਵੀਰ ਜੀ?
ਹਾਂਜੀ ਹਾਂਜੀ। ਇਹ ਦੀਵਾਲੀ ਤੋਂ 2 ਦਿਨ ਪਹਿਲੋਂ ਦੀ ਇਹ ਮਤਲਬ ਵੀ ਬਣੀ ਹੈ।
ਠੀਕ ਆ।
ਤੇ ਉਹ 5 ਕੁ ਦਿਨ ਪਹਿਲੋਂ ਦੀ ਬਣੀ ਹੈ। ਤੇ ਬਾਕੀ ਇਹ ਤਿੰਨ ਬੱਚੇ ਦਿੰਦੀ ਆ।
ਅੱਛਾ, ਲਾਗੇ
ਉਹ ਚਲੋ ਪਹਿਲਾਂ ਨੇ ਆ, ਉਹਦਾ ਆਪਾਂ ਕੋਈ ਕਹਿ ਨਹੀਂ ਸਕਦੇ ਹੈਗੇ।
ਠੀਕ ਹੈ, ਬਣੀਆਂ ਇਕੱਠੀਆਂ ਜੀ ਆਈਆਂ।
ਹਾਂਜੀ ਹਾਂਜੀ, ਲਾਗੇ ਲਾਗੇ ਇਕੱਠੀਆਂ ਬਣੀਆਂ ਤੇ ਵਧੀਆ, ਮਤਲਬ ਵੀ ਉਹ ਮਤਲਬ ਬੱਕਰਾ ਵੀ ਵਧੀਆ ਸੀ ਉੱਥੋਂ ਬੀਟਲ ਦਾ ਸੀ ਜੇ ਲਿਆਂਦਾ।
ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਨੇ 45,000 ਦਾ ਲਿਆਂਦਾ ਸੀ।
ਆਹ ਕਿੰਨੇ ਬੱਚੇ ਦਿੰਦੀ ਜੇ?
ਇਹ ਤਿੰਨ ਦਿੰਦੀ ਹੈ।
ਤਿੰਨ ਬੱਚੇ ਦਿੰਦੀ ਆ। ਤੇ ਉਹ ਬੱਕਰੀ?
ਹਾਂਜੀ, ਤੇ ਦੁੱਧ ਵੀ 3 ਕਿਲੋ ਦਿੰਦੀ ਹੈ। ਆ ਇੱਕ ਥਾਂ ਦੇ ਵਿੱਚ ਇਹਦੇ ਪੂਰਾ ਕਿਲੋ ਦੁੱਧ ਹੈ ਤੇ ਇੱਕ ਥਾਂ 'ਚ ਅੱਧਾ ਕਿਲੋ ਦੁੱਧ ਹੈ।
ਅੱਛਾ, 3 ਕਿਲੋ ਦੁੱਧ। ਅੱਛਾ।
ਤੇ ਬਾਕੀ ਜੇ ਅਸੀਂ ਸੇਵਾ ਸੁਵਾ ਕਰੀਏ, ਮਤਲਬ ਜਿੱਦਾਂ ਵੰਡ ਵੁੰਡ ਖਲ ਖੁਲ ਜਿੱਦਾਂ ਇੱਥੋਂ ਖੁੱਲ ਜਾਂਦੀਆਂ ਅੰਦਰ ਵੰਡ ਵੁੰਡ ਖਾ ਖੁੱਲਾ ਖਾਂਦੀਆਂ, ਫਿਰ ਦੁੱਧ ਹੋਰ 4 ਕਿਲੋ ਵੀ ਕਰ ਜਾਂਦੀ ਬੱਕਰੀ ਇਹ।
ਠੀਕ ਹੈ। ਤੇ ਇਹ ਅਜੇ ਕਿੰਨਾ ਕੁ ਲੈ ਜਾਊਗੀਆਂ ਟਾਈਮ ਸੂਣ ਚ?
ਵੇਖ ਲਓ, ਦੀਵਾਲੀ ਤੋਂ 2 ਦਿਨ ਪਹਿਲੋਂ ਦੀ ਹਾਂਜੀ ਹੋਈ ਆ, ਉਸ ਤੋਂ ਹਿਸਾਬ ਲਾ ਲਓ, ਯਾਨੀ ਕਿ ਆਹ ਮਹੀਨਾ ਯਾਨੀ ਕਿ ਲਾਸਟ ਜੇ ਤੇ ਇਹਨਾਂ ਜਾ ਕੇ ਦੋਵਾਂ ਨੇ ਸੂਣਾ। ਹਾਂਜੀ।
ਠੀਕ ਹੈ, ਇਕੱਠੀਆਂ ਜੀਆਂ ਸੂ ਪੈਣੀਆਂ। ਤੇ ਆਹ ਵੀ ਬੱਕਰੀ ਇਹਦੀ ਬੱਕਰੀ ਆ ਵੀ?
ਹਾਂਜੀ ਹਾਂਜੀ, ਆਹ ਹਾਂਜੀ ਹਾਂਜੀ, ਇਹਦਾ ਬੱਚਾ ਜੀ।
ਆਹ ਜਿਹੜੀ ਆ, ਆਹ ਵਾਲੀ ਬੱਕਰੀ ਦੀ ਆਹ ਬੱਕਰੀ ਆ ਜਿਹੜੀ ਇਹਦੀ ਧੀ ਆ ਜਿਹੜੀ, ਤੇ ਇਹਨੇ ਅਜੇ ਪਹਿਲਾ ਸੂਆ ਸੂਣਾ।
ਹਾਂਜੀ ਹਾਂਜੀ।
ਤੇ ਇਹ ਵੇਖੋ ਕਿੰਨੇ ਬੱਚੇ ਦਿੰਦੀ ਆ।
ਓਏ,
ਲੈ ਆ ਵੀਰ ਜੀ।
ਬਾਕੀ ਆ
ਬਾਕੀ ਬੱਕਰੀਆਂ ਕੋਈ ਵੀਰ ਆਪੇ ਆਣ ਕੇ ਵੇਖ ਲਈ, ਇਹਨਾਂ ਬਾਰੇ ਥੋੜੀ ਸਾਨੂੰ ਜਾਣਕਾਰੀ ਘੱਟ ਹੀ ਆ।
ਵੰਡ ਖਾ
ਤੇ ਇਹਨਾਂ ਦਾ ਵੀਰ ਜੀ ਦੋਵਾਂ ਦਾ ਕੀ ਮੁੱਲ ਜੇ ਫਿਰ?
ਇਹ ਤਾਂ ਭਾਜੀ ਤੁਹਾਡੀ ਮਤਲਬ ਜੇ ਵੀਡੀਓ ਆਪਾਂ ਵੇਖਦੇ ਆ, ਕੋਈ 18 ਮੰਗਦਾ, ਕੋਈ 15 ਮੰਗਦਾ ਵਾ ਤਿੰਨਾਂ ਬੱਚਿਆਂ ਵਾਲੀ ਦਾ।
ਹਾਂਜੀ ਹਾਂਜੀ।
ਤੇ ਇਹ ਚਲੋ ਇਹ ਅਸੀਂ 14 ਦੀ ਦੇ ਦਾਂਗੇ।
ਅੱਛਾ,
14 ਵੀ 13 ਦੀ ਦੇ ਦਾਂਗੇ ਚਲੋ।
13,000 ਦੀ ਆਹ ਵਾਲੀ ਵੱਡੀ ਬੱਕਰੀ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ। ਤੇ ਇਹ ਦੇ ਦਾਂਗੇ, ਇਹ ਵੀ 15 ਦੀ ਹੈ, ਇਹ 14 ਦੀ ਦੇ ਦਾਂਗੇ।
ਅੱਛਾ,
ਹਾਂਜੀ, ਕਿਉਂਕਿ ਉਹ ਸੂਈਆਂ 'ਚ, ਇਹ ਫਿਰ ਪਹਿਲਾਂ ਸੂਣੀ ਹੈ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਵੀ 14 14 ਦੀ ਜਿਹੜੀ ਮਰਜ਼ੀ ਕੋਈ ਲੈ ਜੇ, ਹਨਾ?
ਨਹੀਂ, ਉਹ 13 ਦੀ ਹੈ, 14 ਦੀ।
ਅੱਛਾ ਆ
ਹਾਂਜੀ, ਤੇ ਜੇ ਕੋਈ ਜੋੜਾ ਕਰੇਗਾ ਫਿਰ 26 ਦਾ ਦੇ ਦਾਂਗੇ।
ਠੀਕ ਹੈ, 26,000 ਦਾ ਜੋੜਾ ਹੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਹੁਤ ਭਾਜੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲ ਆਏ, ਬੜਾ ਤੁਹਾਡਾ ਇੰਤਜ਼ਾਰ ਸੀ, ਤੁਸੀਂ ਆਉਂਦੇ ਨਹੀਂ ਰਹੇ ਪਹਿਲਾਂ ਵੀ।
ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਵੀ, ਚਲੋ ਮੌਕਾ ਦਿੱਤਾ ਤੁਸੀਂ ਸਾਨੂੰ।
ਹਾਂਜੀ, ਮਿਹਰਬਾਨੀ। ਠੀਕ ਹੈ ਭਾਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੇ ਇੱਥੇ ਆ ਕੇ ਵੇਖ ਕੇ ਤਸੱਲੀ ਕਰਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।